ਮਨ ਅਗਰ ਹਾਂ ਯਾਰ ਸਾਰੇ ਬਾਰੇ ਕੀ ਮਸਲਾ ਹੋਇਆ ਕੀ ਮਾਮਲਾ ਯਾਰ ਯਾਰ ਕੀ ਮਾਮਲਾ ਕੀ ਹੋਇਆ ਬੈਠ ਜਾ ਬੈਠ ਜਾ ਹੋ ਗਿਆ ਹੋਇਆ ਕੀ ਹੈ ਯਾਰ ਮੇਰਾ ਨਾਮ ਇੱਟ ਜਗਦੀਸ਼ ਹੈ ਪਿੰਡਰ ਪਾਣਾ ਮੇਰਾ ਮੈਂ ਦੇਖਿਆ ਪਿੱਛੇ ਆਉਂਦੇ ਆ ਮੁੰਡਾ ਚੜੇਵਾਨ ਤੋਂ ਆ ਸਰਪੰਚ ਸਾਹਿਬ ਦਾ ਮੁੰਡਾ ਇਹ ਤੇ ਉਹਨੇ ਵੈਸੇ ਆਖਿਆ ਵੀ ਬਾਈ ਜੀ ਮਾਰੇ ਪਾਸੇ ਹੋ ਜਾ ਸਾਰੇ ਬੰਦੇ ਉਹਦੇ ਗੱਲ ਪੈ ਗਏ ਡੇਟੂ ਜੈ ਕਿੰਨੇ ਵੀ ਇੱਥੇ ਨਾਕਾ ਲਾਈ ਬੈਠਾ ਪੁਲਸ ਨੇ ਬਿਲਕੁਲ ਉਹਨਾਂ ਦੀ ਕੋਈ ਹਮਦਰਦੀ ਨਹੀਂ ਕੀਤੀ ਤੇ ਮੁੰਡੇ ਨੂੰ ਮਸਾ ਸਾਰੇ ਬੰਦਿਆਂ ਨੇ ਸਾਰੇ ਹੱਡੇ ਵਾਲਿਆਂ ਨੇ ਸਾਰੇ ਥਰਕ ਵਾਲਿਆਂ ਨੇ ਛਡਵਾ ਕੇ ਹੁਣ ਇਹ ਨਹੀਂ ਪਤਾ ਲੱਗਦਾ ਮੁੰਡਾ ਕਿੱਧਰ ਗਿਆ ਜਾ ਕੇ ਤੇ ਇੱਕ ਕਿਸ ਤਰ੍ਹਾਂ ਜਦੋਂ ਹੋ ਹੋਇਆ ਕੀ ਇਸ ਤਰ੍ਹਾਂ ਦਾ ਹੋਇਆ ਮਹਾ ਉਹ ਬਹੁਤ ਗੁੰਡਾਗਰਦੀ ਦਾ ਹੋਇਆ ਵੀਰੇ ਮੁੰਡੇ ਨੂੰ ਗੱਡੀ ਦੇ ਵਿੱਚੋਂ ਖਿੱਚ ਕੇ ਇਹਨਾਂ ਨੇ ਧੂ ਧੂ ਕੇ ਉਹਨੂੰ ਕੁੱਟਿਆ ਉਥਾ ਤਾਂ ਹੁੰਦਾ ਕੋਈ ਗੁੱਜੀਆਂ ਸਟਾਈ ਮਾਰੀਆਂ ਕਸਨ ਮਾਰੇ ਬਹੁਤ ਜਿਆਦਾ ਪਬਲਿਕ ਨੇ ਪੈ ਕੇ ਉਹਨੂੰ ਮਸਾ ਚੜਵਾਇਆ ਬਰੀ ਕੀ ਜਣਾ ਚਲਿਓ ਕੀ ਮੱਲਾ ਹੋਇਆ ਮੇਰਾ ਨਾਮ ਰਜੀਸ਼ ਗਰਗਾ ਪੰਜਾਬ ਪ੍ਰਧਾਨ ਸ਼ਿਵ ਸੈਨਾ ਸਾਡੇ 29 ਤਰੀਕ ਨੂੰ ਨਾ ਸ਼ਾਮ ਨੂੰ ਜ਼ਿਲ੍ਹਾ ਪ੍ਰਧਾਨਾ ਸਾਡਾ ਰਵੀ ਕੁਮਾਰ ਇਹਦੇ ਗੇਟ ਤੇ 25 30 ਕਿਰਪਾਨਾਂ ਮਾਰ ਕੇ ਬੰਦੇ ਉਹਦੀ ਅਸੀਂ ਚੌਂਕੀ ਤੇ ਵੀ ਦੱਸਤੀ ਡੀਐਸਪੀ ਸਾਹਿਬ ਨੂੰ ਦੱਸਤੀ ਐਸਐਚਓ ਸਿਟੀ ਨੂੰ ਦੱਸਤੀ ਹਜੇ ਤੱਕ ਉਹਦੀ ਕੋਈ ਕਾਰਵਾਈ ਨਹੀਂ ਹੋਈ ਇੱਕ ਐਸਆਈ ਲਾਇਆ ਰਸ਼ਪਾਲ ਸਿੰਘ ਕੋਣ ਜਦੋਂ ਪੁੱਛਦੇ ਅੱਜ ਅਸੀਂ ਪੁੱਛਿਆ ਸਾਰਿਆਂ ਨੇ ਕੱਟੇ ਹੋਗੇ ਵੀ ਕੀ ਬਣਿਆ ਉਹ ਕਹਿੰਦਾ ਵੀ ਬੰਦੇ ਨਹੀਂ ਲੱਭਣੇ ਮੈਨੂੰ ਤੁਸੀਂ ਆਦਾ ਜਿਹੜਾ ਕੋਈ ਕਰਨਾ ਕਰ ਲੋ ਉਹਦੇ ਸਬੰਧ ਵਿੱਚ ਅੱਜ ਸਾਰੇ ਸ਼ਿਵ ਸੈਨ ਇਕੱਠੇ ਹੋ ਕੇ ਅੱਜ ਉਹ ਬਸਾੜੀ ਚੌਂਕੀ ਦੇ ਬਾਹਰ ਇਹਨਾਂ ਨੇ ਧਰਨਾ ਲਾਉਣ ਦੀ ਕੋਸ਼ਿਸ਼ ਕੀਤੀ ਤਾਂ ਉਹ ਵੀ ਲੋਕ ਤੁਹਾਨੂੰ ਪਤਾ ਹੀ ਵੇਖ ਹੀ ਲਿਆ ਕਿ ਲੋਕਾਂ ਨੇ ਧਰਨਾ ਕਾਹਦਾ ਲਾਉਣੇ ਕਾਦੇ ਲੀਡਰੋਂ ਤੁਸੀਂ ਐਦਾਂ ਦੇ ਸਾਨੂੰ ਸਵਾਲ ਜਵਾਬ ਕਰਨੇ ਪੈਂਦੇ ਆ ਸੁਣਨ ਨੂੰ ਮਿਲੇ ਤੇ ਅਸੀਂ ਪ੍ਰਸ਼ਾਦੀ ਐਸਪੀ ਸਾਹਿਬ ਦੇ ਧਿਆਨ ਚ ਲਿਆਤਾ ਉਹ ਆਉਂਦੇ ਫਿਰ ਕਰਦੇ ਜਿਸ ਤਰ੍ਹਾਂ ਕੋਈ ਮਾਫਲਾ ਪੱਖਿਆ ਕੀ ਨੋਜਵਾਲ ਦੀ ਕਥਮਾ ਰਹੀ ਹੈ ਕਿ ਉਹ ਲੋਕ ਸਾਡੇ ਗੱਲ ਪੈਣ ਨੂੰ ਆਇਆ ਤੁਹਾਨੂੰ ਵੇਖਿਆ ਵੀ ਉਹ ਕਹਿੰਦਾ ਕਾਦੇ ਲੀਡਰੋਂ ਤੁਸੀਂ ਸੁਣਿਆ ਹੋਣਾ ਸਾਡੇ ਕੋਲ ਹੈਗੀ ਰਿਕਾਰਡਿੰਗ ਆ ਸਾਡੇ ਬੰਦੇ ਨਾਲ ਦੀ ਨਾ ਆਉਣ ਰੱਖਦੇ ਵੀ ਤੁਸੀਂ ਕਹਦੇ ਕਾਹਦੇ ਲੀਡਰੋਂ ਤੁਸੀਂ ਕਹਦੇ ਸੜਕਾ ਤੁਹਾਨੂੰ ਐਨ ਸਾਹਿਬ ਅੱਗੋਂ ਹਿੰਦਰ ਦਾ ਗੱਲ ਪੈਨ ਨੂੰ ਆਉਂਦਾ ਸੀਗਾ ਤੇ ਜਦੋਂ ਬੰਦੇ ਨੇ ਜਾ ਕੇ ਪੁੱਛਣਾ ਫਿਰ ਬਾਹਰ ਨਹੀਂ ਨਿਕਲੇ ਜੀ ਕੋਈ ਪ੍ਰਸ਼ਾਸਨ ਦੇ ਅਧਿਕਾਰੀ ਪਹੁੰਚੇ ਸੀ ਤੁਹਾਡੀ ਕਿਸ ਤਰ੍ਹਾਂ ਕਰਨਾ ਲੱਗਿਆ ਸੀ ਕੋਈ ਅਸੀਂ ਨੋਟ ਕਰਾਇਆ ਵਾ ਨੋਟ ਕਰਾਇਆ ਪ੍ਰਸ਼ਾਸਨ ਦਾ ਆਉਣਾ ਕੰਮ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਹੈ ਸਾਡਾ ਕੰਮ ਦੱਸਣਾ ਕੋਈ ਆਇਆ ਸੀ ਅਜੇ ਤੱਕ ਤਾਂ ਕੋਈ ਨਹੀਂ ਤੁਹਾਡੇ ਸਾਹਮਣੇ ਕੋਈ ਨਹੀਂ ਆਇਆ ਜਿਹੜੀ ਸਪੋਰਟ ਸੀ ਇੱਕ ਮੁਲਾਜ਼ਮ ਕੋਈ ਖੜੇ ਸੀ ਉਹ ਮੇਰੇ ਗਨਮੈਨ ਹੈ ਜੀ ਉਹ ਮੇਰੇ ਨਾਲ ਹੈ